ਗੁਰਾਇਆ ਸਾਹਿਬ ਦੇਖਿਓ ਵੀਰੇ, ਪ੍ਰੀਤਮ ਵੀ ਸਾਹਮਣੇ ਦੇਖਿਓ ਇੱਕ ਮਿੰਟ ਇੱਦਾਂ ਹੀ।
ਦੋਨਾਂ ਦੀ ਭਾਈਵਾਲੀ ਮੁਰਦਾਬਾਦ। ਸੋ ਸਾਥੀਓ, ਅੱਜ ਐਸਕੇਐਮ ਭਾਰਤ ਵੱਲੋਂ ਜੋ ਕਾਲ ਦਿੱਤੀ ਗਈ ਸੀਗੀ, ਮੋਦੀ ਦੇ ਤੇ ਟਰੰਪ ਦੇ ਪੁਤਲੇ ਫੂਕੇ ਜਾਣਗੇ। ਸੋ ਸਾਰੇ ਭਾਰਤ ਦੇ ਵਿੱਚ ਮੋਦੀ ਦੇ ਤਾਂ, ਸੌਰੀ, ਪੰਜਾਬ ਦੇ ਵਿੱਚ ਮੋਦੀ ਦੇ ਤੇ ਟਰੰਪ ਦੇ ਪੁਤਲੇ ਫੂਕੇ ਗਏ ਨੇ। ਤੁਸੀਂ ਜਾਣਦੇ ਹੀ ਹੋਵੋਗੇ ਕਿ ਜੋ ਖੇਤੀ ਨੀਤੀ ਤੇ ਮਾਰਕੀਟਿੰਗ ਨੂੰ ਲੈ ਕੇ ਟਰੰਪ ਜਿਹੜਾ ਹੈਗਾ ਆ, ਸਾਰੇ ਮੁਲਕ ਦੇ ਉੱਤੇ ਹਾਵੀ ਹੋ ਰਿਹਾ। ਤੋ ਉਸ ਦੇ ਅਧੀਨ ਹੀ ਇਸਨੇ ਆਪਣੇ ਭਾਰਤ ਦੇ ਵਿੱਚ ਵੀ ਜੋ ਇਸਨੇ ਟੈਰਿਫ ਮੁਕਤ ਜਿਹੜੀਆਂ ਚੀਜ਼ਾਂ ਭੇਜਣ ਦਾ ਜਿਹੜਾ ਇਹਨੇ ਮੋਦੀ ਦੇ ਨਾਲ ਗੱਲਬਾਤ ਕੀਤੀ ਆ, ਉਸ ਦੇ ਵਿੱਚ ਮੋਦੀ ਨੇ ਚੁੱਪ ਵੱਟੀ ਹੋਈ ਆ। ਜਿਹੜਾ ਟੈਰਿਫ ਮੁਕਤ ਜਿਹੜਾ ਸਮਾਨ ਇਹ ਭੇਜੂਗਾ, ਉਹਦੇ ਨਾਲ ਭਾਰਤ ਨੂੰ ਬਹੁਤ ਜ਼ਿਆਦਾ ਜਿਹੜੀ ਘਾਟ ਪਊਗੀ। ਜਿਸ ਤਰ੍ਹਾਂ ਇਸ ਨੇ ਉੱਪਰ ਕੈਨੇਡਾ ਨੂੰ ਇਹ ਗੱਲ ਕਹਿਤੀ ਹੈ ਕਿ ਮੈਂ ਤੈਨੂੰ ਇੱਕ ਸੂਬਾ ਬਣਾ ਲਊਂਗਾ, ਔਰ ਯੂਰਪ ਨੂੰ ਵੀ ਇਹਨੇ ਆਪਣਾ ਸਮਾਨ ਵੇਚਣ ਦੀ ਜਿਹੜੀ ਟੈਰਿਫ ਮੁਕਤ ਗੱਲ ਕੀਤੀ ਸੀਗੀ, ਉਹਨਾਂ ਸਾਰਿਆਂ ਦੇਸ਼ਾਂ ਨੇ ਨਾਂਹ ਕਰ ਦਿੱਤੀ ਆ। ਤੇ ਇਹ ਜਿਹੜਾ ਮੋਦੀ ਇਹਦਾ ਭਾਈਵਾਲ ਬਣ ਕੇ ਬੈਠਾ ਹੋਇਆ ਆ, ਇਸ ਵੇਲੇ ਪੂਰੀ ਚੁੱਪੀ ਧਾਰੀ ਹੋਈ ਆ। ਜੇਕਰ ਇਹ ਟਰੰਪ ਆਪਣੇ ਮਨਸੂਬੇ ਵਿੱਚ ਕਾਮਯਾਬ ਹੋ ਜਾਂਦਾ ਤੇ ਪੂਰੇ ਭਾਰਤ ਨੂੰ ਬਹੁਤ ਜ਼ਿਆਦਾ ਘਾਟਾ ਪਊਗਾ, ਹਰ ਇੱਕ ਵਰਗ ਨੂੰ ਘਾਟਾ ਪਊਗਾ, ਵਪਾਰੀਆਂ ਨੂੰ ਘਾਟਾ ਪਊਗਾ, ਜ਼ਿਮੀਂਦਾਰ ਨੂੰ ਘਾਟਾ ਪਊਗਾ, ਡੇਅਰੀ ਫਾਰਮਿੰਗ ਨੂੰ ਘਾਟਾ ਪਊਗਾ। ਕੋਈ ਵੀ ਚੀਜ਼ ਜਿਹੜੀ ਹੈਗੀ ਆ, ਉਹਨੂੰ ਉਤਸ਼ਾਹ ਨਹੀਂ ਮਿਲੂਗਾ। ਸੋ ਅਸੀਂ ਮੋਦੀ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਬਾਕੀ ਦੇਸ਼ਾਂ ਨੇ ਟਰੰਪ ਦੀ ਜਿਹੜੀ ਹੈਗੀ ਆ ਭਾਰਤ ਦੀ ਭਾਈਵਾਲੀ ਨੂੰ ਉਹਨੂੰ ਠੁਕਰਾਇਆ, ਬਾਕੀ ਦੇਸ਼ਾਂ ਨੇ ਠੁਕਰਾਇਆ, ਇਸੇ ਤਰ੍ਹਾਂ ਮੋਦੀ ਵੀ ਭਾਰਤ ਵਿੱਚ ਇਸ ਨੂੰ ਠੁਕਰਾ ਦੇਵੇ ਤੇ ਬਹੁਤ ਚੰਗੀ ਗੱਲ ਆ। ਐਸਕੇਐਮ ਪੰਜਾਬ ਨੇ ਪੰਜਾਬ ਤੋਂ ਸ਼ੁਰੂਆਤ ਕੀਤੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਐਸਕੇਐਮ ਭਾਰਤ ਜਿਹੜੀ ਦਿੱਲੀ ਵਿੱਚ ਮੀਟਿੰਗ ਹੋਊਗੀ, ਉਹਦੇ ਵਿੱਚ ਵੱਡੇ ਪੱਧਰ ਤੇ ਜਿਹੜੇ ਐਲਾਨ ਆ ਪੂਰੇ ਭਾਰਤ ਦੇ ਵਿੱਚ ਕੀਤੇ ਜਾਣਗੇ। ਸੋ ਬਾਰ-ਬਾਰ ਬੇਨਤੀ ਕਰਦੇ ਆ ਕਿ ਜਿਹੜਾ ਮੋਦੀ ਆ, ਟਰੰਪ ਦੀ ਜਿਹੜੀ ਹੈਗੀ ਭਾਈਵਾਲੀ ਨੂੰ ਛੱਡ ਕੇ ਆਪਣੇ ਭਾਰਤ ਦਾ ਖਿਆਲ ਕਰੇ ਔਰ ਇਹਨੂੰ ਬੁਲੰਦੀਆਂ ਤੱਕ ਲੈ ਕੇ ਜਾਵੇ।